ਦੇਖੋ, ਐਕਚੁਅਲੀ ਤਾਂ ਗੁਰੂ ਮਾਤਾ ਜੀ ਨੂੰ ਸਾਰੇ ਪਿਆਰ ਨਾਲ ਕਹਿੰਦੇ ਆ।
ਜੀ।
ਮੈਂ ਉਹਦਾ ਬਹੁਤ ਕਰਜ਼ਦਾਰ ਹਾਂ ਦੇਵੀ ਦਾ।
ਜੀ।
ਉਹ ਮੇਰੀ ਲਾਈਫ 'ਚ ਆਏ ਤੇ ਮੇਰਾ ਸਭ ਕੁਝ ਬਦਲਤਾ ਉਹਨਾਂ ਨੇ। ਭਟਕਾ ਇਨਸਾਨ ਸੀ, ਜੋ ਆਮ ਦੁਨੀਆ ਹੁੰਦੀ ਹੈ, ਪੈਸਾ, ਸ਼ੌਹਰਤ, ਇਹ ਉਹ ਉਹ ਦੇਵੀ ਐਸੀ ਮੇਰੇ ਜੀਵਨ ਵਿੱਚ ਆਈ, ਧਰਮ ਪਤਨੀ ਬਣ ਕੇ। ਤੁਸੀਂ ਦੇਖ ਰਹੇ ਹੋ ਕੀ ਮਾਹੌਲ ਹੈ ਸਾਰੇ ਪੰਜਾਬ ਵਿੱਚ, ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਬਾਲਾ ਜੀ ਹੋ ਰਹੀ ਹੈ। ਇਹ ਸਭ ਉਹਦੀ ਬਦੌਲਤ ਹੈ। ਉਹਨਾਂ ਇੰਨੀ ਕੁ ਤਪੱਸਿਆ ਕੀਤੀ, ਤਿਆਗ ਕੀਤਾ, ਸਾਦਗੀ 'ਚ ਰਹਿ ਕੇ, ਕਿਉਂਕਿ ਉਹਨਾਂ ਦਾ ਸਰੀਰਕ ਕਸ਼ਟ ਇਹੋ ਜਿਹਾ ਆਇਆ ਸੀ, ਕੋਈ ਡਾਕਟਰ ਉਹਨੂੰ ਡਾਇਗਨੋਸ ਨਹੀਂ ਕਰ ਸਕਿਆ। ਕੋਈ ਵੀ ਬੰਬੇ, ਦਿੱਲੀ, ਜੋ ਆਦਮੀ ਕਰਦਾ, ਮੈਂ ਵੀ ਧੱਕੇ ਖਾਧੇ, ਪਰ ਕਿਸੇ ਨੂੰ ਸਮਝ ਨਹੀਂ ਆਈ, ਸਾਈਕੋਲੋਜਿਸਟ ਇਹ ਉਹ। ਸ਼ਾਰਟਕਟ 'ਚ ਇਹ ਗੱਲ ਹੈ ਕਿ ਸਾਨੂੰ ਫਿਰ ਮਹਿੰਦੀਪੁਰ ਦਾ ਰਸਤਾ ਮਿਲਿਆ, ਉੱਥੇ ਉਹਨਾਂ ਦਾ ਕਸ਼ਟ ਜਿਹੜਾ ਸੀ ਦੂਰ ਹੋ ਗਿਆ। ਜਿਹੜੇ ਮਹਾਨ ਲੋਕ ਹੁੰਦੇ ਉਹਨਾਂ ਦੀ ਮਹਾਨ ਸੋਚ ਹੁੰਦੀ ਹੈ। ਮੈਨੂੰ ਪਿਆਰ ਨਾਲ ਬਾਬਾ ਜੀ ਕਹਿੰਦੇ ਸੀ, ਕਹਿੰਦੇ ਬਾਬਾ ਜੀ ਗੱਲ ਇਹ, ਮੈਂ ਤਾਂ ਠੀਕ ਹੋ ਗਈ, ਪੰਜਾਬ ਵਿੱਚ ਕਿਸੇ ਨੂੰ ਬਾਲਾ ਜੀ ਦਾ ਪਤਾ ਹੀ ਨਹੀਂ, ਉਹ ਦੁਖੀ ਲੋਕ ਕਿੱਥੇ ਇੱਥੇ ਪਹੁੰਚਣਗੇ। ਫਿਰ ਲਾਈਨ ਬੋਲਦੇ ਹੁੰਦੇ ਸੀ, ਘਰ ਘਰ ਮੈਂ ਜਲੇ ਜੋਤ ਤੇਰੀ, ਹਰ ਜ਼ੁਬਾਨ 'ਤੇ ਬਾਬਾ ਤੇਰਾ ਨਾਮ ਹੋ। ਮੈਨੂੰ ਕਹਿੰਦੇ ਦਿਲ ਕਰਦਾ ਉੱਚੀ ਪਹਾੜ 'ਤੇ ਜਾ ਕੇ ਵਾਜਾਂ ਮਾਰਾਂ ਲੋਕਾਂ ਨੂੰ, ਉਹ ਮਹਿੰਦੀਪੁਰ ਆ ਜਾਓ, ਬਾਲਾ ਜੀ ਬੈਠੇ ਆ, ਤੁਹਾਡੇ ਦੁੱਖ ਦੂਰ ਕਰ ਦੇਣਗੇ। ਭਾਵਨਾ ਸੀ ਉਹਨਾਂ ਦੀ, ਉਹ ਕੈਸ਼ ਹੋਈ। ਦੂਸਰਾ ਇਹ ਹੈ ਕਿ ਜਦ ਸਾਰੀ ਸੰਗਤ ਵਾਸਤੇ ਕੰਮ ਦੀ ਗੱਲ ਹੈ, ਕਹਿੰਦੇ ਪਹੁੰਚਣਾ ਹੈ ਤਾਂ ਪਹੁੰਚੇ ਹੋਏ ਨੂੰ ਪਹੁੰਚ ਕਰੋ, ਅਗਰ ਪਹੁੰਚਣਾ ਹੈ ਤਾਂ ਪਹੁੰਚੇ ਹੋਏ ਨੂੰ ਪਹੁੰਚ ਕਰੋ। ਉਹ ਗੁਰੂ ਮਾਤਾ ਨੂੰ ਸੱਚ ਮੰਨਣਾ, ਦੋ ਦਫਾ ਬਾਲਾ ਜੀ ਹਨੂੰਮਾਨ ਜੀ ਨੇ ਦਰਸ਼ਨ ਦਿੱਤੇ ਸਾਖਸ਼ਾਤ ਮਹਿੰਦੀਪੁਰ। ਇੰਨੀ ਵੱਡੀ ਸ਼ਖਸੀਅਤ, ਇੰਨੀ ਵੱਡੀ ਹਸਤੀ। ਤੋ ਮੈਂ ਜਿਹੜਾ ਅੱਜ ਸਤਸੰਗ ਕਰ ਰਹੇ ਆਪਾਂ, ਜਾਗਰਣ ਕਰ ਰਹੇ ਹਾਂ, ਜਾਗਰਣ ਮੈਂ ਕਹਿੰਦਾ ਹੀ ਨਹੀਂ, ਬਾਬਾ ਜੀ ਮਹਿਫਿਲ ਸਜਾ ਰਹੇ ਹਾਂ। ਜਾਗਰਣ ਦਾ ਮੇਰਾ ਮਤਲਬ ਹੀ ਨਹੀਂ ਪਤਾ ਕੀ ਹੁੰਦਾ। ਖੈਰ ਵੀ ਪਹਿਲੀ ਗੱਲ ਤਾਂ ਬਾਲਾ ਜੀ ਮਹਾਰਾਜ ਕਿੰਨੇ ਖੁਸ਼ ਹੋਣ ਕਿ ਮੇਰੀ ਬੇਟੀ ਮੇਰੀ ਭਗਤ ਨਹੀਂ ਕਰਨ ਵਾਲੀ, ਉਹਨਾਂ ਜਨਮ ਦਿਨ ਕਿੰਨੀ ਧੂਮ ਧਾਮ ਨਾਲ ਮਨਾ ਰਿਹਾ। ਗੁਣਗਾਨ ਅਸੀਂ ਬਾਲਾ ਜੀ ਮਹਾਰਾਜ ਦਾ ਕਰਨਾ, ਕਿਉਂਕਿ ਉਹਨਾਂ ਦੀ ਕਿਰਪਾ ਨਾਲ ਹੀ ਸਭ ਕੁਛ ਸਜਿਆ ਹੋਇਆ। ਉਹ ਦੇਵੀ ਨੂੰ ਛੋਟਾ ਜਿਹਾ ਇੱਕ ਮੈਂ ਆਪਣਾ ਕਰਜ਼ ਉਤਾਰਨ ਦੀ ਕਿਸ਼ਤ ਹੁੰਦੀ ਹੈ ਕਿ ਜੈ ਜੈਕਾਰ ਹੋਵੇ ਤੇਰੀ ਦੇਵੀ, ਜਿਹਨੂੰ ਸਭ ਕੁਝ ਤੂੰ ਬਦਲ ਕੇ ਰੱਖ ਦਿੱਤਾ। ਗੁਰੂ ਮਾਤਾ ਦੇ ਥੋੜ੍ਹੇ ਮੈਂ ਤੁਹਾਨੂੰ ਦਰਸ ਦੱਸਦਾ, ਸਾਦਗੀ ਹੀ ਸਰਵੋਤਮ ਆਭੂਸ਼ਣ ਹੈ, ਤਿਆਗ ਹੀ ਸਾਰੀ ਖੁਸ਼ੀਆਂ ਦਾ ਮੂਲ ਆਧਾਰ ਹੈ। ਰਹਿਮ ਬਹੁਤ ਸੀ ਉਹਨਾਂ ਦੇ ਵਿੱਚ, ਰਹਿਮ ਦੀ ਮੂਰਤੀ ਵੀ ਕਹਿ ਸਕਦੇ ਉਹਨਾਂ ਨੂੰ। ਕੋਈ ਆ ਗਿਆ ਦੁਖੀ ਕਿਸ ਤਰ੍ਹਾਂ ਦਾ ਵੀ, ਸੱਚੇ ਮਨੋਂ ਉਹਦੀ ਹੈਲਪ ਕਰਨੀ, ਇਹ ਮੇਨ ਗੁਣ ਉਹਨਾਂ ਦੇ ਮੈਂ ਬਾਅਦ 'ਚ ਨੋਟ ਕੀਤੇ ਉਹਨਾਂ ਜਾਣ ਤੋਂ ਬਾਅਦ ਵੀ ਕੀ ਇੰਨੇ ਗੁਣ ਸੀ ਜਿੱਥੇ ਇੰਨੀ ਵੱਡੀ ਪਦਵੀ ਪਾ ਲਈ ਉਹਨਾਂ ਨੇ। ਤੋ ਅੱਜ ਦਾ ਜਾਗਰਣ ਦੂਸਰਾ ਮਕਸਦ ਇਹ ਹੈ ਕਿ ਜਿਹੜੇ ਬਾਲੇ ਨਾਮ ਨਹੀਂ ਜਪਦੇ, ਜਪਦੇ ਹੋਣਗੇ ਆ ਨਹੀਂ ਸਕਦੇ, ਮੰਦਰ ਨਹੀਂ ਜਾ ਸਕਦੇ ਜਾਂ ਉੱਥੇ ਨਹੀਂ ਜਾਂਦੇ ਮਹਿੰਦੀਪੁਰ। ਅੱਜ ਤੁਸੀਂ ਦੇਖੋਗੇ ਮਹਿੰਦੀਪੁਰ ਵਾਲਾ ਹੀ ਨਜ਼ਾਰਾ ਹੋਏਗਾ, ਪਤਾ ਨਹੀਂ ਕਿਹਦਾ ਕਲਿਆਣ ਹੋਏ ਨਾ ਉਹਦੇ ਕੰਨਾਂ 'ਚ ਆਵਾਜ਼ ਪੈ ਗਈ। ਮੇਰਾ ਮੇਨ ਜਿਹੜਾ ਪਰਪਸ ਆ ਇਹ ਆ ਤੇ ਬਾਲਾ ਜੀ ਗੁਣਗਾਨ ਕਰਾਂਗੇ, ਬਾਲਾ ਜੀ ਨੂੰ ਆਉਣਾ ਹੀ ਪੈਣਾ। ਰਾਮ ਨਾਮ ਜਿਹੜਾ ਜਪਾਂਗੇ, ਬਾਲਾ ਜੀ ਨੂੰ ਇੱਥੇ ਆਉਣਾ ਹੀ ਪਏਗਾ। ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਕਿਸੇ ਰੂਪ 'ਚ ਆਉਣ ਇਹ ਨਹੀਂ ਪਤਾ ਲੱਗਦਾ ਹੁੰਦਾ। ਤੇ ਮੈਂ ਜੋ ਮੇਰੀ ਆਵਾਜ਼ ਸੁਣ ਰਹੇ, ਦੇਖ ਰਹੇ ਨੇ, ਉਹਨਾਂ ਨੂੰ ਕਹਾਂਗਾ ਜ਼ਰੂਰ ਆਪਣੀ ਹਾਜ਼ਰੀ ਬਾਲਾ ਜੀ ਦਰਬਾਰ ਜਾ ਕੇ ਲਵਾਓ, ਉਹਨਾਂ ਦੀ ਕਿਰਪਾ ਲਓ। ਕਿਰਪਾ ਲੈਣ ਵਾਸਤੇ ਆਉਣਾ, ਭਜਨ ਸੁਣਨ ਵਾਸਤੇ ਤੁਸੀਂ ਨਹੀਂ ਆਉਣਾ। ਤਿਆਰੀ ਕਰੋ। ਮੇਰੀ ਫਰਿਆਦ, ਮੇਰੀ ਪੁਕਾਰ ਆਪਣੇ ਮਾਲਕ ਦੇ ਚਰਨਾਂ ਵਿੱਚ ਹੈ ਬਾਲਾ ਜੀ ਦੇ। ਜੋ ਵੀ ਤੁਹਾਡੀ ਸ਼ਰਨ ਵਿੱਚ ਆਵੇ, ਤੁਹਾਡੀ ਮਹਿਫਿਲ ਜਾ ਕੇ ਬੈਠੇ, ਬਾਬਾ ਜੀ ਉਹਨੂੰ ਖਾਲੀ ਨਾ ਭੇਜਿਓ, ਕੁਛ ਨਾ ਕੁਛ ਜ਼ਰੂਰ ਦੇ ਕੇ ਭੇਜਣਾ ਨੂੰ। ਇਹ ਮੇਰੀ ਸੱਚੇ ਮਨੋਂ ਉੱਪਰ ਪ੍ਰੇਅਰ ਕਰਕੇ ਆਇਆ ਬਾਲੇ ਚਰਨਾਂ ਦੇ ਵਿੱਚ। ਮਕਸਦ ਤੁਸੀਂ ਪੁੱਛਿਆ, ਮੇਰਾ ਮਕਸਦ ਇਹੀ ਹੈ ਕਿ ਸ਼ਾਇਦ ਇੱਥੇ ਆ ਕੇ ਕਿਸੇ ਦਾ ਕਲਿਆਣ ਹੋ ਜਾਏ ਤੇ ਮੇਰਾ ਜੀਵਨ ਵੀ ਔਰ ਸਤਸੰਗ ਜਿਹੜਾ ਆਪਾਂ ਜਾਗਰਣ ਆ, ਇਹ ਸਫਲ ਹੋ ਜਾਏਗਾ। ਬਾਕੀ ਤੁਹਾਡੇ ਲੋਕਾਂ ਦਾ ਮੈਂ ਉਦੋਂ ਦੱਸਿਆ ਹੀ ਤੁਹਾਨੂੰ, ਜੋ ਮੇਰਾ ਰੋਲ ਹੈ ਤੁਹਾਡੇ ਮੀਡੀਆ ਦਾ ਉਹੀ ਰੋਲ ਹੈ। ਮੈਂ ਤਾਂ ਇੱਥੇ ਕੀ ਬੋਲ ਸਕਦਾ, ਤੁਸੀਂ ਪਤਾ ਨਹੀਂ ਕਿੰਨੇ ਹਜ਼ਾਰਾਂ ਲੋਕਾਂ ਦੇ ਕੰਨਾਂ 'ਚ ਆਵਾਜ਼ ਪਾਉਣੀ ਹੈ ਕਿ ਬਾਲਾ ਦਾ ਜਾਗਰਣ ਆ ਵੀ ਜਾਓ, ਮੱਥਾ ਟੇਕੋ, ਉਹਨਾਂ ਸ਼ਰਨ ਵਿੱਚ ਜਾਓ, ਆਪਣਾ ਕਲਿਆਣ ਕਰੋ। ਇਹ ਮਕਸਦ ਆ ਮੇਰਾ ਜਾਗਰਣ ਕਰਾਂ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ। ਪਹਿਲਾਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਗੁਰੂ ਮਾਤਾ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਲੁਧਿਆਣੇ ਵਿੱਚ ਬਹੁਤ ਵਿਸ਼ਾਲ ਜਾਗਰਣ ਹੋ ਰਿਹਾ ਹੋ ਰਿਹਾ। ਗੁਰੂ ਮਾਤਾ ਜੀ ਦੀ ਕਿਰਪਾ ਦੇ ਨਾਲ ਬਹੁਤ ਭਾਰੀ ਸੰਗਤ ਇੱਥੇ ਦਰਸ਼ਨ ਕਰਨ ਆ ਰਹੀ ਹੈ। ਗੁਰੂ ਮਾਤਾ ਜੀ ਦਾ, ਬਾਲਾ ਜੀ ਮਹਾਰਾਜ ਦਾ, ਬਾਬਾ ਜੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਆਪਣੇ ਘਰ ਖੁਸ਼ੀਆਂ ਦੀ ਸੌਗਾਤ ਮੰਗਣ ਆ ਰਹੇ ਆ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੱਧ ਚੜ੍ਹ ਕੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ, ਬਾਲੇ ਮਹਾਰਾਜ ਦੇ ਵਿਸ਼ਾਲ ਚੌਂਕੀ ਤੇ ਆਓ, ਝੋਲੀਆਂ ਭਰੋ, ਖੁਸ਼ੀਆਂ ਭਰੋ, ਗੁਰੂ ਮਾਤਾ ਜੀ, ਬਾਲੇ ਮਹਾਰਾਜ ਦੀ, ਬਾਬੇ ਮਹਾਰਾਜ ਦੀ ਕਿਰਪਾ ਲੈ ਕੇ ਜਾਓ। ਆਪਣੀ ਜ਼ਿੰਦਗੀ ਵਿੱਚ ਬਿਲਕੁਲ ਜ਼ੀਰੋ ਹੁੰਦਾ ਸੀ ਦੋ ਹਜ਼ਾਰ ਦਸ ਵਿੱਚ। ਬਾਬਾ ਜੀ ਮਹਾਰਾਜ ਦੀ ਕਿਰਪਾ ਨਾਲ, ਗੁਰੂ ਮਾਤਾ ਦੀ ਕਿਰਪਾ ਨਾਲ ਅੱਜ ਮੈਨੂੰ ਤੇਰਾਂ ਚੌਦਾਂ ਸਾਲ ਹੋ ਗਏ। ਮੇਰੇ ਘਰ ਦੇ ਵਿੱਚ ਗੱਡੀਆਂ, ਕੋਠੀਆਂ, ਕਾਰਾਂ, ਬਾਬਾ ਜੀ ਦੀ ਕਿਰਪਾ ਨਾਲ ਸਭ ਕੁਝ ਮਿਲਿਆ। ਮੈਨੂੰ ਹਰ ਚੀਜ਼ ਆਪਣੇ ਦਰਬਾਰ ਤੋਂ ਮਿਲੀ।
ਅੱਜ ਗੁਰੂ ਮਾਤਾ ਜੀ ਦਾ ਜਨਮ ਦਿਹਾੜਾ, ਉਹਨਾਂ ਦੀ ਜਾਂਚ ਜਿਵੇਂ ਕਿ ਬਾਬਾ ਜੀ ਨੇ ਵੀ ਦੱਸਿਆ, ਬਾਲਾ ਜੀ ਦਾ ਨਾਮ ਜਪਣਾ। ਕਿਹੜਾ ਵੀ ਇੱਥੇ ਭਗਤ ਆਊਗਾ, ਅਸੀਂ ਬਾਲਾ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਉਹਨਾਂ ਦੀ ਝੋਲੀ ਭਰ ਕੇ ਭੇਜਿਓ। ਜੋ ਵੀ ਕੋਈ ਕਸ਼ਟ ਵਾਲਾ ਆਵੇ ਤੇ ਉਹਦਾ ਕਸ਼ਟ ਦੂਰ ਕਰਿਓ। ਮੈਂ ਬਾਲਾ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਕਿਉਂਕਿ ਜਿੱਥੇ ਮੈਂ ਅੱਜ ਪਹੁੰਚਿਆ ਇਹ ਬਾਲਾ ਜੀ ਨੇ ਹੀ ਪਹੁੰਚਾਇਆ। ਇੱਥੋਂ ਹੀ ਮੈਨੂੰ ਆਸ਼ੀਰਵਾਦ ਮਿਲਿਆ, ਬਾਬਾ ਜੀ ਤੇ ਗੁਰੂ ਮਾਤਾ ਜੀ ਦਾ ਆਸ਼ੀਰਵਾਦ। ਮੈਂ ਅੱਜ ਇਹੀ ਅਰਦਾਸ ਕਰਦਾ ਵੀ ਬਾਲਾ ਜੀ ਸਭ ਦੀ ਝੋਲੀ ਭਰ ਕੇ ਭੇਜਣ। ਜੈ ਸ਼੍ਰੀ ਬਾਲਾ।
ਜੈਕਾਰਾ ਵੀਰ ਬਜਰੰਗੇ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਮਾਤਾ ਜੀ। ਅੱਜ ਲੁਧਿਆਣਾ ਵਾਸੀਆਂ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਕਿ ਅੱਜ ਸਾਡੇ ਦਰਬਾਰ ਦੇ ਪੂਜਿਆ ਗੁਰੂ ਮਾਤਾ ਜੀ ਦੀ ਜੋ ਤਪੱਸਿਆ ਹੈ, ਅੱਜ ਰੰਗ ਲੈ ਕੇ ਆਈ ਹੈ। ਅੱਜ ਦੇਖੋ ਦਰਬਾਰ ਵਿੱਚ ਕਿੱਦਾਂ ਹਜ਼ਾਰਾਂ ਹੀ ਭਗਤ ਆਪਣੇ ਗੁਰੂ ਮਾਤਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚੇ ਨੇ। ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦਾ, ਤੁਸੀਂ ਵੀ ਆਪਣਾ ਦਰਬਾਰ ਵਿੱਚ ਆ ਕੇ ਗੁਰੂ ਮਾਤਾ ਜੀ, ਬਾਲਾ ਜੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹ ਦਰਬਾਰ ਐਸਾ ਦਰਬਾਰ ਹੈ ਜੀ, ਜਿਹੜਾ ਬੰਦਾ ਇੱਕ ਵਾਰ ਪੌੜੀਆਂ ਚੜ੍ਹ ਗਿਆ, ਉਹਦੀ ਝੋਲੀ ਮੁਰਾਦਾਂ ਨਾਲ ਭਰਨੀ ਹੀ ਭਰਨੀ ਹੈ। ਬਸ ਤੁਹਾਡਾ ਇੱਕ ਅਸ਼- ਇੱਕ ਵਿਸ਼ਵਾਸ ਪੱਕਾ ਹੋਣਾ ਚਾਹੀਦਾ ਗੁਰੂ ਮਾਤਾ ਉੱਪਰ। ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ।